ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਟਕਸਾਲੀ ਆਗੂ ਸਰਦਾਰ ਬਰਵਿੰਦਰ ਸਿੰਘ ਹੁੰਦੜ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਅਪੋਇੰਟ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਹਰਾਂ ਦੇ ਮੰਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਿਵਾਣੀ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟੀਕਰਨ ਸ਼੍ਰੀ ਕਾਬਤਖ ਸਾਹਿਬ ਤੇ ਜੈਦਾ ਸਾਹਿਬ ਨੇ ਮੰਗਿਆ ਸੀ ਉਹ ਜਤੀਤ ਹੋਰ ਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮੰਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ ਇਹ ਕੋਈ ਹੋਰ ਸਮਾ। ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਪੁੰਦਰ ਸਾਹਿਬ ਨੂੰ ਦਿੱਤੀ ਹੈ। ਔਰ ਇੱਕ ਨਿਮਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ਼੍ਰੀ ਕਲਤਕ ਸਾਬ ਦਾ ਆਏਗਾ ਉਹਨੂੰ ਉਹ ਪ੍ਰਬੰਧ ਕਰਨਗੇ। ਜੋ ਕਾਰਤਕ ਸਾਉ ਦਾ ਪ੍ਰਦੇਸ਼ ਆਇਆ ਉਹਨ ਕੱਡੇ ਮੇਤੇ ਪ੍ਰਵਾਨ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਹੈ ਕਿ ਕਲ ਸੁਣਾਈ ਹੋਣੀ ਹੈ ਤੇ ਮੈਂ بطور ਪ੍ਰਧਾਨ ਦੀ بجائے ਨਿਰਮਾਣੀ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕਰਨੀ ਚਾਹੁੰਦਾ